ਤਰਨਤਾਰਨ ਦੇ ਥਾਣਾ ਸਦਰ ਅਧੀਨ ਆਉਂਦੇ ਪਿੰਡ ਅਲਾਵਲਪੁਰ ਵਿਖੇ ਮਨੁੱਖਤਾ ਨੂੰ ਸ਼ਰਮਸਾਰ ਕਰਨ ਦਾ ਕਾਰਾ ਸਾਹਮਣੇ ਆਇਆ ਹੈ, ਜਿੱਥੇ ਪਿੰਡ ਦੇ ਚੌਦਾਂ ਸਾਲਾ ਨਾਬਾਲਗ ਨੌਜਵਾਨ ਵੱਲੋਂ ਆਪਣੇ ਹੀ ਗੁਆਂਢੀਆਂ ਦੀ ਚਾਰ ਸਾਲਾ ਲੜਕੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦਿਆਂ ਉਸ ਨਾਲ ਜਬਰੀ ਬਲਾਤਕਾਰ ਕੀਤਾ ਗਿਆ ਹੈ। ਲੜਕੀ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਚੱਲਣ ਤੇ ਉਹਨਾਂ ਵੱਲੋਂ ਥਾਣਾ ਸਦਰ ਪੁਲਿਸ ਨੂੰ ਸੂਚਨਾ ਦਿੱਤੀ ਗਈ। ਪੁਲਿਸ ਵੱਲੋਂ ਸ਼ਿਕਾਇਤ ਮਿਲਣ ਤੋਂ ਬਾਅਦ ਪੀੜਤ ਲੜਕੀ ਦਾ ਮੈਡੀਕਲ ਕਰਵਾ ਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੀੜਤ ਲੜਕੀ ਦੇ ਮਾਂ ਨੇ ਦੱਸਿਆ ਕਿ ਉਹਨਾਂ ਦੇ ਗੁਆਂਢੀ ਲੜਕੇ ਵੱਲੋਂ ਉਹਨਾਂ ਦੀ ਲੜਕੀ ਨਾਲ ਜ਼ਬਰ ਜ਼ਨਾਹ ਕੀਤਾ ਗਿਆ। ਪੀੜਤ ਲੜਕੀ ਦੀ ਮਾਂ ਵੱਲੋਂ ਆਪਣੀ ਧੀ ਨਾਲ ਹੋਈ ਵਹਿਸ਼ੀ ਹਰਕਤ ਲਈ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਮੇਰਾ ਨਾਮ ਕੁਲਦੀਪ ਕੌਰ, ਅਲਾਵਲਪੁਰ ਸਾਡਾ ਪਿੰਡ ਹੈ। ਚਾਰ ਸਾਲਾਂ ਦੀ ਕੁੜੀ ਹੈ ਤੇ ਉਹਦਾ ਰੇਪ ਕੀਤਾ ਹੋਇਆ ਹੈ। ਹਾਂਜੀ, ਤੇ ਇੱਕ ਦੋ ਵਜੇ ਦੀ ਗੱਲ ਆ, ਸਾਡੇ ਲਾਗੇ ਗਵਾਂਢੀ ਮੁੰਡਾ, ਉਹਨੇ ਕੀਤਾ ਹੋਇਆ ਆ ਤੇ ਮੌਕੇ ਤੇ ਮੇਰੇ ਘਰ ਵਾਲੇ ਨੇ ਫੜਿਆ ਆ ਤੇ ਉਹ ਮੁੰਡਾ ਫਿਰ ਭੱਜ ਗਿਆ ਸੀ। ਤੇ ਕੱਲ ਮੇਰੀ ਕੁੜੀ ਦੇ ਬਹੁਤ ਹੀ ਜ਼ਿਆਦਾ ਸੋਜ ਸੀ, ਉਹ ਤੁਰਿਆ ਵੀ ਨਹੀਂ ਜਾਂਦਾ। ਹੁਣ ਸਵੇਰ ਦੀ ਥੋੜ੍ਹੀ ਜਿਹੀ ਤੁਰੀ ਫਿਰੀ ਹੈ ਤੇ ਹੁਣ ਠੀਕ ਆ ਥੋੜ੍ਹੀ ਜਿਹੀ। ਹਾਂਜੀ, ਤੇ ਮੈਨੂੰ ਇਨਸਾਫ ਚਾਹੀਦਾ ਵਾ ਤਾਂ ਕਿ ਮੈਂ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਵਾਂ। ਲਾਗੇ ਡਾਕਟਰ ਆ ਤੇ ਉਹਦੀ ਦੁਕਾਨ ਤੇ ਕਰਨੀ ਸੀ ਸਫਾਈ ਮੈਂ, ਤੇ ਮੈਂ ਨਹੀਂ ਗਈ, ਮੇਰਾ ਘਰ ਵਾਲਾ ਗਿਆ ਸੀ ਉੱਥੇ ਸਫਾਈ ਕਰਨ। ਤੇ ਨਿਆਣੇ ਮੇ- ਨਿਆਣਿਆਂ ਨੂੰ ਪਹਿਲਾਂ ਲਵ ਨੇ ਮਤਲਬ ਕੁਰਕੁਰੇ ਦੇ ਕੇ ਤੇ ਘਰੇ ਭੇਜਤਾ ਵਾ। ਫਿਰ ਮੈਂ ਇਹਨਾਂ ਨੂੰ ਕਿਹਾ ਕਿ ਆਪਣੇ ਪਾਪਾ ਨੂੰ ਆਵਾਜ਼ ਮਾਰ ਕੇ ਲਿਆਓ, ਘਰੇ ਆਣ ਕੇ ਤੇ ਰੋਟੀ ਖਾ ਲੈਣ। ਇਹ ਜਦੋਂ ਦੋਹਰੇ ਉਹਨਾਂ ਨੂੰ ਆਵਾਜ਼ ਮਾਰਨ ਗਈ, ਇਹ ਗੱਡੀ ਦਾ ਫੇਰਾ ਲੈ ਕੇ ਤੇ ਘਰੋਂ ਚਲ ਗਿਆ। ਤੇ ਮੈਂ ਇਸੇ ਭੁਲੇਖੇ 'ਚ ਰਹੀ ਹਾਂ ਵੀ ਕੁੜੀ ਇਹਦੇ ਨਾਲ। ਕਦੋਂ ਦਾ ਇਹ ਸ਼ਹਿਰ ਗਏ, ਇੱਕ ਘੰਟੇ ਬਾਅਦ ਆਇਆ ਤੇ ਇੱਕ ਘੰਟੇ 'ਚ ਕੁੜੀ ਉਹਨਾਂ ਦੇ ਅੰਦਰ ਓਨਾ ਚਿਰ ਹੀ ਰਹੀ ਸੀ। ਇਹਨੇ ਨੂੰ ਜਦੋਂ ਚੀਜ਼ ਲੈ ਕੇ ਘਰੇ ਆ ਗਈ, ਜਦੋਂ ਇਹਨੂੰ ਮੈਂ ਕਿਹਾ ਨਾ ਕਿ ਪਾਪਾ ਪਾਪਾ ਨੂੰ ਆਵਾਜ਼ ਮਾਰ ਕੇ ਲਿਆ, ਉਦੋਂ ਮੁੰਡੇ ਨੇ ਇਹਨੂੰ ਕਿਹਾ ਕਿ ਦੋਹਰੇ ਤੈਨੂੰ ਚੀਜ਼ੀ ਦੇਵਾਂ। ਮੁੰਡਾ ਮੇਰਾ ਘਰ ਨੂੰ ਭੱਜ ਆਇਆ ਤੇ ਕੁੜੀ ਮੇਰੀ ਨੂੰ ਉਹ ਲੈ ਕੇ ਤੇ ਅੰਦਰ ਵੜ ਗਿਆ। ਹਾਂਜੀ, ਫਿਰ ਮੇਰਾ ਘਰ ਵਾਲਾ ਜਦੋਂ ਸ਼ਹਿਰੋਂ ਆਇਆ, ਮੈਨੂੰ ਪੁੱਛਿਆ ਵੀ ਕੁੜੀ ਤੇ ਤੇਰੇ ਨਾਲ? ਉਹ ਕਹਿੰਦਾ ਮੈਂ ਦੁਕਾਨ ਤੇ ਸਫਾਈ ਕਰਨ ਗਿਆ ਨਹੀਂ, ਮੈਂ ਤੇ ਸ਼ਹਿਰ ਗੇੜਾ ਲਾ ਕੇ ਗਿਆ। ਇੱਕ ਘੰਟੇ ਬਾਅਦ ਆਇਆ ਮੇਰਾ ਘਰ ਵਾਲਾ। ਫਿਰ ਉਹਨੇ ਜਾ ਕੇ ਆਲੇ ਦੁਆਲੇ ਵੇਖਿਆ, ਸਾਰਿਆਂ ਨੇ ਪੁੱਛਿਆ, ਉਹ ਕਹਿੰਦੇ ਕੁੜੀ ਨਹੀਂ ਹੈਗੀ ਇੱਥੇ। ਫਿਰ ਮੇਰੇ ਘਰ ਵਾਲੇ ਨੇ ਤਿੰਨ ਆਵਾਜ਼ਾਂ ਮਾਰੀਆਂ, ਚੌਥੀ ਆਵਾਜ਼ ਤੇ ਕੁੜੀ ਨੇ ਅੰਦਰੋਂ ਆਵਾਜ਼ ਦਿੱਤੀ ਆ ਕਿ ਪਾਪਾ ਮੈਂ ਇੱਥੇ। ਫਿਰ ਇਹਨੇ ਬੂਹੇ ਨੂੰ ਦੋ ਲੱਤਾਂ ਮਾਰੀਆਂ। ਫਿਰ ਉਹ ਮੁੰਡੇ ਨੇ ਬੂਹਾ ਤੇ ਖੋਲ੍ਹਿਆ ਵਾ, ਪਰ ਉਹ ਖੁਦ ਵੀ ਉਹਦੇ ਪੈਰੀਂ ਪੈਂਟ ਨਹੀਂ ਸੀ ਹੈਗੀ ਤੇ ਮੇਰੀ ਕੁੜੀ ਵੀ ਨੰਗੇਜ ਸੀ। ਮੇਰੀ ਕੁੜੀ ਕੱਲ੍ਹ ਸਾਰੀ ਹੀ ਸੁੱਜੀ ਹੋਈ ਜਦੋਂ ਅਸੀਂ ਉਹਨਾਂ ਦੇ ਘਰੋਂ ਚੁੱਕ ਕੇ ਲਿਆਂਦੀ।
ਜਦੋਂ ਇਸ ਸਬੰਧ ਵਿੱਚ ਥਾਣਾ ਸਦਰ ਦੇ ਮੁਖੀ ਇੰਸਪੈਕਟਰ ਕਸ਼ਮੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਥਾਣਾ ਮੁਖੀ ਨੇ ਦੱਸਿਆ ਕਿ ਪੁਲਿਸ ਵੱਲੋਂ ਸ਼ਿਕਾਇਤ ਮਿਲਣ ਤੋਂ ਬਾਅਦ ਮਾਮਲਾ ਦਰਜ ਕਰਕੇ ਪੀੜਤ ਲੜਕੀ ਦਾ ਮੈਡੀਕਲ ਕਰਵਾ ਲਿਆ ਗਿਆ ਤੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਇਹ ਕੋਈ ਅਲਾਵਲਪੁਰ ਪਿੰਡ ਪੈਂਦਾ ਇੱਕ ਮੇਰੇ ਏਰੀਏ ਦੇ ਵਿੱਚ, ਉੱਥੋਂ ਦੇ ਇੱਕ ਕੋਈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਲੜਕੀ ਕੋਈ ਚਾਰ ਸਾਲ ਦੀ ਬੱਚੀ ਹੈ, ਉਹਨਾਂ ਦੇ ਗੁਆਂਢੀਆਂ ਦੇ ਇੱਕ ਲੜਕਾ ਹੈ, ਉਹ ਵੀ ਇੱਕ ਛੋਟੀ ਉਮਰ ਦਾ ਹੀ ਹੈ, ਉਹ ਵੀ ਚੌਦਾਂ ਕੁ ਸਾਲ ਦੀ ਉਮਰ ਉਹਦੀ ਹੈ, ਇਹਦੀ ਲੜਕੀ ਦੀ ਚਾਰ ਸਾਲ ਦੀ ਉਮਰ ਹੈ ਤੇ ਉਹਦਾ ਰੇਪ ਵਾਲੀ ਗੱਲ ਕੋਈ ਸਾਹਮਣੇ ਆਈ ਹੈ। ਉਹਦਾ ਅਸੀਂ ਰਾਤ ਡਾਕਟਰ ਸਾਹਿਬ ਪਾਸੋਂ ਅਸੀਂ ਮੈਡੀਕਲ ਕਰਵਾਇਆ ਸੀ ਤੇ ਉਹਨਾਂ ਦੇ ਬਿਆਨ ਤੇ ਅਸੀਂ ਐਫ ਆਈ ਆਰ ਦਰਜ ਕੀਤੀ ਸੀ। ਉਦੋਂ ਬਾਅਦ ਜਿਹੜਾ ਅਸੀਂ ਇਹਦੀ ਅੱਜ ਅਸੀਂ ਸਵੇਰ ਮਾਰਨਿੰਗ ਅਸੀਂ ਇਹਨੂੰ ਬੰਦੇ ਨੂੰ ਗ੍ਰਿਫਤਾਰ ਕਰ ਲਿਆ। ਇਹਨੂੰ ਹੁਣ ਅਸੀਂ ਅਹ, ਇਹਦਾ ਮੈਡੀਕਲ ਕਰਵਾਵਾਂਗੇ ਤੇ ਮਾਨਯੋਗ ਜਿਹੜੀ ਹੈ ਅਦਾਲਤ ਜਿਹੜੀ ਜੁਵੈਨਾਈਲ ਦੀ, ਕਿਉਂਕਿ ਲੜਕਾ ਜੁਵੈਨਾਈਲ ਹੈ, ਇਹਨੂੰ ਜੁਵੈਨਾਈਲ ਕੋਰਟ ਦੇ ਵਿੱਚ ਦੇ ਉਹ ਪੇਸ਼ ਕਰਾਂਗੇ।